ਤੁਸੀਂ ਸੁਣਿਆ ਚਰਨਜੀਤ ਨੂੰ, ਮੈਂ ਬੇਟਾ ਉਹਨੇ ਜਿਹੜੀ ਗੱਲ ਕੀਤੀ, ਇਹ ਤਕਰੀਬਨ ਤਕਰੀਬਨ ਹਰ ਇੱਕ ਦੇ ਮਨ ਦੇ ਵਿੱਚ ਚੱਲਦੀ ਹੁੰਦੀ ਆ ਡਿਊਰਿੰਗ ਜਦੋਂ ਉਹ ਕਾਉਂਸਲਿੰਗ ਸੈਸ਼ਨ ਦੇ ਵਿੱਚ ਬਹਿੰਦਾ। ਮੈਂ ਟਰੀਟਮੈਂਟ ਸ਼ਬਦ ਨਹੀਂ ਵਰਤਦਾ ਇੱਥੇ। ਜਦੋਂ ਤੁਸੀਂ ਕਾਉਂਸਲਿੰਗ ਸੈਸ਼ਨ ਦੇ ਵਿੱਚ ਆਉਂਦੇ ਆ, ਭਾਵੇਂ ਉਹ ਗਰੁੱਪ ਕਾਉਂਸਲਿੰਗ ਹੋ ਰਹੀ ਹੈ ਤੁਹਾਡੀ, ਜਿਵੇਂ ਆਪਾਂ ਹੁਣ ਬੈਠੇ ਹਾਂ ਗਰੁੱਪ ਕਾਉਂਸਲਿੰਗ ਦੇ ਵਿੱਚ, ਭਾਵੇਂ ਇੰਡੀਵਿਜੂਅਲ ਕਾਉਂਸਲਿੰਗ ਹੈ ਜਿਹਨੂੰ ਆਪਾਂ ਵਨ ਟੂ ਵਨ ਕਹਿੰਦੇ ਹਾਂ, ਠੀਕ ਆ। ਹੁਣ ਇਹ ਵਾਕਈ ਗੱਲ ਠੀਕ ਆ ਵੀ ਇਸ ਟਾਈਮ ਜਿਹੜੇ ਤੁਸੀਂ ਲੋਕ ਆ ਜਿਨ੍ਹਾਂ ਨੂੰ ਨਸ਼ੇ ਦੀ ਐਡਿਕਸ਼ਨ ਹੈ, ਨਸ਼ਾ ਜਿਹੜਾ ਵੀ ਹੈਗਾ ਕੋਈ ਵੀ ਹੈ ਚਾਹੇ, ਠੀਕ ਹੈ, ਚਾਹੇ ਕੋਈ ਨੈਚੁਰਲ ਡਰੱਗ ਆ, ਚਾਹੇ ਕੋਈ ਸਿੰਥੈਟਿਕ ਡਰੱਗ ਆ, ਚਾਹੇ ਕੋਈ ਲਿਕੁਇਡ ਡਰੱਗ ਆ, ਚਾਹੇ ਕੋਈ ਮੈਡੀਕਲ ਫਾਰਮ ਦਾ ਡਰੱਗ ਆ, ਚਾਰ ਕੈਟਾਗਰੀ ਦੇ ਡਰੱਗ ਨੇ, ਠੀਕ ਆ। ਜਿਹੜੇ ਤੁਸੀਂ ਲੋਕ ਆ ਇਸ ਟਾਈਮ ਇਸ ਟਾਈਮ ਮਾਨਸਿਕ ਤੌਰ ਤੇ ਮਜ਼ਬੂਤ ਹੈ ਨਹੀਂ, ਸਮਝ ਆ ਗਈ? ਮਾਨਸਿਕ ਤੌਰ ਤੇ ਕੀ ਨਹੀਂ ਹੈਗੇ? ਮਜ਼ਬੂਤ ਹੈ ਨਹੀਂ। ਕਾਰਨ ਇਸ ਟਾਈਮ ਤੁਸੀਂ ਸਭ ਤੋਂ ਵੱਧ ਜਿਹੜੀ ਚੀਜ਼ ਦੇ ਵਿੱਚੋਂ ਲੰਘ ਰਹੇ ਆ ਉਹ ਹੈਗਾ ਪਛਤਾਵੇ ਤੇ ਜਜ਼ਬਾਤ। ਬੋਲੋ, ਸਹੀ ਹੈ ਗੱਲ ਗੱਲ? ਹਾਂਜੀ। ਇਸ ਟਾਈਮ ਤੁਸੀਂ ਸਭ ਤੋਂ ਵੱਧ ਜਾਂ ਤਾਂ ਪਛਤਾਵਿਆਂ ਦੇ ਵਿੱਚ ਨੂੰ ਲੰਘ ਰਹੇ ਆ ਜਾਂ ਫਿਰ ਜਜ਼ਬਾਤ ਦੇ ਵਿੱਚ ਨੂੰ ਲੰਘ ਰਹੇ ਆ। ਜਿਹੜਾ ਤੁਹਾਡੇ ਅੰਦਰ ਗੁੱਸਾ ਵੀ ਆ, ਜਿਹੜਾ ਤੁਹਾਡੇ ਅੰਦਰ ਇੱਕ ਜਿੱਦ ਵੀ ਆ, ਮੈਂ ਕਰੂੰਗਾ ਜਾ ਕੇ ਇੱਦਾਂ ਕਰੂੰਗਾ, ਅਲਟੀਮੇਟਲੀ ਉਹ ਵੀ ਕਿਤੇ ਨਾ ਕਿਤੇ ਪਛਤਾਵਾ ਤੇ ਜਜ਼ਬਾਤ ਹੀ ਹੈ। ਅੱਜ ਤੁਹਾਨੂੰ ਇੱਕ ਛੋਟੀ ਤੋਂ ਛੋਟੀ ਚੀਜ਼ ਵੀ ਯਾਦ ਆ ਰਹੀ ਹੈ। ਮੈਨੂੰ ਕੱਲ੍ਹ ਇੱਕ ਮੁੰਡੇ ਨੇ ਆਪਣੇ ਇੱਥੇ ਹੀ, ਉਹਨੇ ਮੈਨੂੰ ਸੜਕ ਤੇ, ਉਹਦੇ ਪਿੰਡ ਦੇ ਕੋਲ ਸੜਕ ਤੇ ਇੱਕ ਗੇਟ ਬਣ ਰਿਹਾ ਸੀ। ਹੁਣ ਉਹਨੂੰ ਆਏ ਨੂੰ ਹੋ ਗਿਆ ਟਾਈਮ, ਕਈ ਮਹੀਨੇ ਹੋ ਗਏ। ਉਹਨੇ ਮੈਨੂੰ ਉਹ ਗੇਟ ਬਾਰੇ ਵੀ ਪੁੱਛਿਆ ਵੀ ਉਹ ਗੇਟ ਬਣ ਗਿਆ ਕੱਲ੍ਹ ਬਣਦਾ, ਮਤਲਬ ਕਿੰਨੀ ਬਰੀਕੀ ਦੇ ਵਿੱਚ ਜਾ ਰਿਹਾ। ਉਹ ਪੁੱਛ ਕੌਣ ਰਿਹਾ? ਜਿਸ ਬੰਦੇ ਨੇ ਸਾਹਮਣੇ ਮਾਂ ਪਿਓ ਰੋਂਦੇ ਮਿੰਨਤਾਂ ਕਰਦਿਆਂ ਦੀ ਪਰਵਾਹ ਨਹੀਂ ਕੀਤੀ, ਜਿਹਨੇ ਘਰ ਦੇ ਬਿਜਲੀ ਦਾ ਬਿੱਲ, ਘਰ ਦੇ ਰਾਸ਼ਨ ਦਾ ਬਿੱਲ, ਘਰ ਦੇ ਕੱਪੜੇ ਲੱਤੇ ਦਾ, ਪਾਣੀ ਦਾ ਬਿੱਲ ਜਾਂ ਹੋਰ ਜਿੰਨੇ ਵੀ ਘਰ ਦੇ ਖਰਚੇ ਨੇ, ਜਿਹਨੇ ਉਹਨਾਂ ਬਾਰੇ ਕਦੇ ਸੋਚਿਆ ਹੀ ਨਹੀਂ, ਜਿਹਨੇ ਕਦੇ ਇਹ ਵੀ ਨਹੀਂ ਸੋਚਿਆ ਵੀ ਮੇਰੇ ਘਰ ਨੂੰ ਰੰਗ ਦੀ ਜ਼ਰੂਰਤ ਹੈ, ਵੀ ਹੋਊਗਾ ਕਦ ਹੋਊਗਾ।
ਘਰ ਦੀ ਦੇਹੜੀ ਬੰਨ੍ਹਣੀ ਆ, ਘਰ ਦੀ ਪਾਣੀ ਦੀ ਨਿਕਾਸੀ ਦੇਖਣੀ ਆ, ਘਰ ਦੀਆਂ ਲੋੜਾਂ ਸਾਫ਼ ਸਫਾਈ ਕਰਨੀ, ਕਿਤੇ ਜਾਲੇ ਤਾਰਨੇ ਆ, ਕਿਤੇ ਕੁਛ ਕਰਨਾ, ਕਿਤੇ ਕੁਛ ਕਰਨਾ। ਘਰ ਦਾ ਕਿਤੇ ਇੱਕ ਕੰਮ ਤੁਹਾਡਾ। ਜਿਹਨੇ ਉਹਨਾਂ ਬਾਰੇ ਨਹੀਂ ਕਦੇ ਸੋਚਿਆ, ਉਹ ਬੰਦਾ ਮਾਨਸਿਕ ਤੌਰ ਤੇ ਇੱਕ ਕਮਜ਼ੋਰੀ ਦੇ ਵਿੱਚੋਂ ਲੰਘ ਰਿਹਾ ਤੇ ਅੱਜ ਉਹ ਮੈਨੂੰ ਉਹਦੇ ਪਿੰਡ ਨੂੰ ਜਾਂਦੇ ਰਸਤੇ ਪਰ ਬਣ ਰਹੇ ਗੇਟ ਬਾਰੇ ਵੀ ਪੁੱਛ ਰਿਹਾ ਤੇ ਉਹਦੇ ਵਿੱਚੋਂ ਕਿੰਨਾ ਜ਼ਿੰਮੇਵਾਰ ਬੰਦਾ ਝਲਕ ਰਿਹਾ, ਝਲਕ ਰਿਹਾ ਕਿ ਨਹੀਂ ਝਲਕ ਰਿਹਾ? ਗੇਟ ਬਾਰੇ ਪੁੱਛ ਰਿਹਾ, ਪਰ ਉਹ ਜਜ਼ਬਾਤ ਦੇ ਵਿੱਚ ਹੈ, ਫਿਕਰਮੰਦ ਆ। It mean to say ਅੱਜ ਦੇ ਦਿਨ ਵੀ ਉਰੇ ਉਹ ਪ੍ਰੈਜ਼ੈਂਟ ਹੈ ਨਹੀਂ, ਉਹ ਹਲੇ ਵੀ ਪਿੱਛੇ ਆ। ਤੇ ਜੇ ਮਾਨਸਿਕ ਤੌਰ ਤੇ ਤੁਸੀਂ ਮਜ਼ਬੂਤ ਹੋਣਾ, ਸਭ ਤੋਂ ਪਹਿਲਾਂ ਤਾਂ ਲੰਘੀ ਹੋਈ ਜ਼ਿੰਦਗੀ ਨੂੰ ਅਤੀਤ ਕੋ ਜਾਣੇ ਦਿਓ। ਸਭ ਤੋਂ ਪਹਿਲਾਂ ਤਾਂ ਪਿੱਛੇ ਬਾਰੇ ਸੋਚਣਾ ਛੱਡ ਦਿਓ, ਜੋ ਹੋ ਗਿਆ ਉਹ ਹੋ ਗਿਆ, ਉਹਨੂੰ ਬਦਲਿਆ ਨਹੀਂ ਜਾ ਸਕਦਾ। ਮੈਂ ਉਹਨੂੰ ਰੋਕ ਟੋਕਿਆ ਨਹੀਂ ਇਹ ਚੀਜ਼ ਤੇ, ਮੈਂ ਸਿਰਫ ਇੱਕ ਗੱਲ ਮੈਂ ਹਾਸੇ 'ਚ ਲੈ ਗਿਆ ਗੱਲ ਨੂੰ, ਕਿਉਂਕਿ ਮੈਂ ਉਸ ਟਾਈਮ ਉਹਨੂੰ ਫੀਡਬੈਕ ਦੇਣੀ ਬਣਦੀ ਨਹੀਂ ਸੀ ਉਸ ਟਾਈਮ। ਮੈਨੂੰ ਕਰਕੇ ਮੈਂ ਚੱਲ ਸ਼ੁਕਰ ਹੈ ਤੈਨੂੰ ਖਾਧੀ ਪੀਤੀ 'ਚ ਗੇਟ ਦਾ ਤਾਂ ਦਿਖ ਜਾਂਦਾ ਤਾਂ ਵੀ ਇਹ ਵੀ ਬਣ ਰਿਹਾ। ਮੈਂ ਹਾਸੇ 'ਚ ਪਾਤੀ ਗੱਲ, ਠੀਕ ਹੈ ਨਾ ਗੱਲ। ਲੋਹਾਰ ਨੂੰ ਪਤਾ ਹੁੰਦਾ ਵੀ ਲੋਹਾ ਕਿੰਨਾ ਗਰਮ ਹੈ ਤੇ ਕਿੰਨੀ ਕੁ ਸੱਟ ਮਾਰਨੀ ਹੈ, ਤਾਂ ਫਿਰ ਉਹਦਾ ਔਜ਼ਾਰ ਬਣਦਾ। ਬੋਲੋ ਠੀਕ ਹੈ ਗੱਲ, ਗਲਤ ਹੈ? ਇਸੇ ਤਰ੍ਹਾਂ ਐਜ਼ ਏ ਤੁਹਾਡਾ ਬਿਗ ਬ੍ਰਦਰ, ਐਜ਼ ਏ ਤੁਹਾਡਾ ਸਪਾਂਸਰ, ਐਜ਼ ਏ ਤੁਹਾਡਾ ਮੈਂਟੋਰ, ਐਜ਼ ਏ ਤੁਹਾਡਾ ਕਾਉਂਸਲਰ, ਇਹ ਮੈਨੂੰ ਪਤਾ ਹੈ ਵੀ ਕਿਹੜੇ ਟਾਈਮ ਕਿਸ ਬੱਚੇ ਨੂੰ ਕਿਹੜੀ ਫੀਡਬੈਕ ਦੇਣੀ ਹੈ, ਕਦੋਂ ਉਹਨੂੰ ਥੋੜ੍ਹਾ ਜਿਹਾ ਹਾਰਡ ਕਰਨਾ, ਕਦੋਂ ਉਹਨਾਂ ਨੂੰ ਥੋੜ੍ਹਾ ਜਿਹਾ ਪੋਲਾਈਟ ਕਰਨਾ, ਕਦੋਂ ਉਹਨੂੰ ਕੰਫਰਟੇਬਲ ਕਰਨਾ, ਕਦੋਂ ਉਹਨੂੰ ਅਨਕੰਫਰਟੇਬਲ ਵੀ ਕਰਨਾ। ਇੱਕ ਚੀਜ਼ ਨਹੀਂ ਦੇਖੀ ਜਾਂਦੀ ਤੁਹਾਡੇ ਵਿੱਚ, ਬਹੁਤ ਚੀਜ਼ਾਂ ਦੇਖੀਆਂ ਜਾਂਦੀਆਂ। ਔਰ ਜਿਹੜਾ ਸਟੂਡੈਂਟ ਸਾਡਾ ਇਹਨਾਂ ਜਿਹੜੀ ਦਵਾਈ ਦੇ ਰੂਪ ਦੇ ਵਿੱਚ, ਜਦੋਂ ਮੈਂ ਇਹ ਚੀਜ਼ਾਂ ਦਿੰਦਾ ਕਿਸੇ ਵੀ ਸਟੂਡੈਂਟ ਨੂੰ, ਜਿਹੜਾ ਉਹਨਾਂ ਨੂੰ ਉਹ ਉਹ ਚੀਜ਼ਾਂ ਨੂੰ ਐਜ਼ is ਲੈ ਲੈਂਦਾ ਤੇ ਗੱਲ ਮੰਨਦਾ ਪੂਰੇ ਸਮਰਪਣ ਨਾਲ, ਤੁਸੀਂ ਯਕੀਨ ਨਹੀਂ ਮੰਨਣਾ, ਉਹਨਾਂ ਵਿੱਚੋਂ ਅੱਜ ਤੱਕ ਇੱਕ ਵੀ ਬੰਦਾ ਰਿਲੈਪਸ ਨਹੀਂ ਹੋਇਆ। ਸੌ ਪਰਸੈਂਟ ਰੇਸ਼ੋ ਆ। ਜਿਹਨੇ ਉਹ ਐਂ ਹੱਥ ਖੜੇ ਕਰਕੇ ਲੈ ਲਿਆ ਬਈ ਤੁਮ ਦਿਨ ਕੋ ਕਹੋ ਰਾਤ ਤੋ ਹਮ ਰਾਤ ਕਹੇਂਗੇ, ਹਨਾ, ਇਹ ਵਾਲਾ ਕਨਸੈਪਟ ਆ ਗਿਆ। ਇੱਕ ਵੀ ਰਿਲੈਪਸ ਨਹੀਂ ਹੋਇਆ। ਹੁਣ ਵੀ ਸਲਾਹ ਲੈ ਲੈਂਦੇ ਆ, ਉਹ ਗਿਆਂ ਨੂੰ ਪਤਾ ਨਹੀਂ ਕਿੰਨੇ ਕਿੰਨੇ ਸਾਲ ਹੋ ਗਏ ਨਾਲੇ। ਹੁਣ ਵੀ ਜਿੱਥੇ ਫਸਦੇ ਆ ਫੋਨ ਕਰ ਲੈਂਦੇ, ਕੋਈ ਬਾਬਾ ਜੀ ਕਹਿ ਕੇ ਫੋਨ ਕਰਦਾ, ਕੋਈ ਵੀਰ ਜੀ ਕਹਿ ਕੇ ਕਰਦਾ। ਆਪਣੇ ਦੋਸਤਾਂ ਤੱਕ ਦੀ ਗੱਲ ਵੀ ਕਰਾਉਂਦੇ ਵੀ ਆ ਫਸਿਆ ਹੋਇਆ ਜੀ ਮੇਰਾ ਇੱਕ ਦੋਸਤ ਆ, ਬਾਬਾ ਜੀ ਮੈਨੂੰ ਆ ਪ੍ਰੋਗਰਾਮ ਦਿੱਤਾ ਤਾਂ ਇਹ ਠੀਕ ਆ, ਹੁਣ ਇੱਥੇ ਫਸਿਆ ਹੋਇਆ, ਮੈਨੂੰ ਪੁੱਛਦਾ ਤਾਂ ਮੈਨੂੰ ਪਤਾ ਨਹੀਂ, ਤੁਸੀਂ ਦੱਸਿਓ ਇਹਨੂੰ।
ਇਹ ਚੀਜ਼ ਦਾ ਡਿਸੀਜਨ ਤੁਸੀਂ ਲੈਣਾ ਵੀ ਸਮਰਪਣ ਕਰਨਾ, ਪਰ ਇਹ ਫੈਸਲਾ ਲੈਣ ਵਾਸਤੇ ਤੁਹਾਡਾ ਮਾਨਸਿਕ ਤੌਰ ਤੇ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਜਜ਼ਬਾਤ ਦੇ ਵਿੱਚ ਆ ਕੇ ਮਾਨਸਿਕ ਕਮਜ਼ੋਰੀ ਦੇ ਵਿੱਚ ਇਹ ਫੈਸਲਾ ਲੈ ਗਏ ਤਾਂ ਗੇਟ ਲੰਘਦੀ ਸਾਰ ਰਿਸ਼ਤਾ ਖਤਮ ਆ। ਕੱਚੇ ਰਿਸ਼ਤੇ ਨਹੀਂ ਖੜਿਆ ਕਰਦੇ ਵੀਰੇ, ਕੱਚਾ ਸੂਤ ਨਹੀਂ ਬਚਨ ਚੱਕਿਆ ਕਰਦਾ ਹੁੰਦਾ। ਅਤੀਤ ਨੂੰ ਕੱਢ ਦਿਓ, ਜੋ ਪਿੱਛੇ ਹੋ ਗਿਆ ਉਹ ਹੋ ਗਿਆ, ਉਹਨੂੰ ਛੱਡ ਕੇ ਅੱਜ ਚ ਆ ਜਾਓ। ਜਦੋਂ ਤੁਸੀਂ ਅੱਜ ਵਿੱਚ ਆ ਜਾਣਾ, ਪ੍ਰੈਜ਼ੈਂਟ ਦੇ ਵਿੱਚ ਆ ਜਾਣਾ, ਤੁਸੀਂ ਮਾਨਸਿਕ ਤੌਰ ਤੇ ਮਜ਼ਬੂਤ ਹੋਣਾ ਸ਼ੁਰੂ ਹੋ ਜਾਣਾ ਨੈਚੁਰਲੀ। ਜਿੰਨਾ ਸਮਾਂ ਤੁਸੀਂ ਲੰਘੇ ਹੋਏ ਬੀਤੇ ਹੋਏ ਸਮੇਂ ਬਾਰੇ ਤੇ ਜਿਹੜਾ ਸਮਾਂ ਆਉਣੇ ਵਾਲਾ ਹਲੇ ਉਹਦੇ ਬਾਰੇ ਸੋਚੀ ਜਾਓਗੇ, ਉਹਦੇ ਬਾਰੇ ਫਿਕਰ ਕਰੀ ਜਾਓਗੇ, ਤੁਸੀਂ ਮਾਨਸਿਕ ਤੌਰ ਤੇ day by day day by day, ਦਿਨ ਪ੍ਰਤੀ ਦਿਨ ਦਿਨ ਪ੍ਰਤੀ ਦਿਨ ਕਮਜ਼ੋਰ ਹੁੰਦੇ ਜਾਓਗੇ। ਬਸ ਇੰਨੀ ਕਹਾਣੀ। ਜਜ਼ਬਾਤ ਉਸ ਬੰਦੇ ਲਈ ਤਾਕਤ ਦਾ ਕੰਮ ਕਰਦੇ ਜਿਹੜਾ ਬੰਦਾ ਮਾਨਸਿਕ ਤੌਰ ਤੇ ਮਜ਼ਬੂਤ ਆ। ਜਿਹੜਾ ਬੰਦਾ ਮਾਨਸਿਕ ਤੌਰ ਤੇ ਮਜ਼ਬੂਤ ਨਹੀਂ ਹੈ, ਜਿਹੜੇ ਜਜ਼ਬਾਤ ਹੈ ਇਹ ਉਸ ਬੰਦੇ ਨੂੰ ਬਹੁਤ ਕਮਜ਼ੋਰ ਕਰ ਦਿੰਦੇ ਆ। ਨੱਬੇ ਪਰਸੈਂਟ ਬੰਦੇ, ਨੱਬੇ ਪਰਸੈਂਟ ਐਡਿਕਟ ਬੰਦੇ ਜਿਹੜੇ ਮੇਰੇ ਕੋਲ ਆਉਂਦੇ ਆ, ਇਮੋਸ਼ਨਲੀ ਵੀਕ ਹੁੰਦੇ ਆ, ਉਹ ਜਜ਼ਬਾਤੀ ਤੌਰ ਤੇ ਕਮਜ਼ੋਰ ਹੁੰਦੇ ਆ। ਤੁਸੀਂ ਸੋਚ ਕੇ ਦੇਖੋ, ਛੋਟੀ ਜਿਹੀ ਗੱਲ ਹੁੰਦੀ ਆ ਜਿਹੜੀ ਆਮ ਲੋਕਾਂ ਵਾਸਤੇ ਬਹੁਤ ਛੋਟੀ ਗਿਣੀ ਜਾਂਦੀ ਆ, ਤੁਸੀਂ ਉਸ ਚੱਕਰ ਦੇ ਵਿੱਚ ਲੜ ਕੇ ਘਰ ਚੋਂ ਨਿਕਲ ਜਾਂਦੇ ਹੋ, ਜਾ ਕੇ ਨਸ਼ਾ ਕਰ ਲੈਂਦੇ ਹੋ। ਬੋਲੋ ਸੱਚ ਆ, ਕੌਣ ਕੌਣ ਸਹਿਮਤ ਆ? Then ਹੁਣ ਤੁਸੀਂ ਸਾਰੇ ਹੀ ਆ ਗਏ, ਸਾਰਿਆਂ ਦੇ ਹੱਥ ਖੜੇ ਆ। ਹੁਣ ਦੱਸੋ ਵੀ ਤੁਹਾਨੂੰ ਮੈਂ ਕੀ ਕਹਾਂ, ਜਜ਼ਬਾਤੀ ਤੌਰ ਤੇ ਕਮਜ਼ੋਰ ਕਹਾਂ ਕਿ ਮਜ਼ਬੂਤ ਕਹਾਂ? ਭਾਈ ਬੋਲੋ। ਐਗਜ਼ੌਸਟ ਬੰਦ ਕਰ ਦਿਓ, ਆਵਾਜ਼ ਹੀ ਆਉਣ ਲੱਗੀ ਹੈ ਨਾ। ਫਿਰ ਤੁਸੀਂ ਮੰਨਦੇ ਨਹੀਂ। ਸਭ ਤੋਂ ਵੱਡੀ ਕਮੀ ਹੈ ਜਿਹੜੀ, ਛੋਟੀ ਜਿਹੀ ਗੱਲ ਬਰਦਾਸ਼ਤ ਨਹੀਂ ਹੁੰਦੀ ਬਾਈ, ਮਰਨ ਮਰਾਉਣ ਤੱਕ ਪਹੁੰਚ ਜਾਂਦੇ ਹੋ ਯਾਰ।
ਦੇਖਦੇ ਨਹੀਂ ਨਾ ਬੜਾ ਨਾ ਛੋਟਾ, ਨਾ ਨਿਆਣਾ ਨਾ ਸਿਆਣਾ, ਕਿਸੇ ਦਾ ਵੀ ਗਲ ਫੜ ਲੈਂਦੇ ਹੋ, ਕਿਸੇ ਤੇ ਵੀ ਹੱਥ ਚੱਕ ਦਿੰਦੇ ਹੋ, ਕਿਸੇ ਨੂੰ ਵੀ ਮੰਦਾ ਚੰਗਾ ਬੋਲਦੇ ਹੋ ਬੋਲ ਦਿੰਦੇ ਹੋ, ਨਾ ਰਿਸ਼ਤਾ ਦੇਖਦੇ ਹੋ ਨਾ ਰੁਤਬਾ ਦੇਖਦੇ ਹੋ ਕਿਸੇ ਦਾ। ਉਹ ਕਿਉਂ ਹੈ? ਜਜ਼ਬਾਤੀ ਤੌਰ ਤੇ ਕਮਜ਼ੋਰ ਹੈ। ਇੱਕਦਮ ਫੀਲਿੰਗ ਹਾਵੀ ਹੋ ਗਈਆਂ, ਸਭ ਕੁਝ ਦਿਖਣਾ ਬੰਦ। ਫਿਰ ਮਾਂ ਨੂੰ ਵੀ ਗਾਲਾਂ, ਫਿਰ ਪਿਓ ਨੂੰ ਵੀ ਗਾਲਾਂ, ਭੈਣ ਨੂੰ ਵੀ ਗਾਲਾਂ, ਭਰਾ ਨੂੰ ਵੀ ਗਾਲਾਂ, ਘਰ ਵਾਲੀ ਨੂੰ, ਬੱਚਿਆਂ ਨੂੰ, ਗਵਾਂਢੀਆਂ ਨੂੰ, ਪੜੋਸੀਆਂ ਨੂੰ। ਕਈ ਤਾਂ ਪੜੋਸੀਆਂ ਨਾਲ ਲੜਨ ਲੱਗ ਜਾਂਦੇ ਡੰਡਾ ਚੱਕ ਕੇ, ਗਲੀ 'ਚ ਲੱਗੇ ਵੀ ਨੇ ਬੋਲਣ। ਕਈ ਗਲੀ 'ਚ ਖੜੇ ਗਾਲਾਂ ਹੀ ਕੱਢੀ ਜਾਂਦੇ ਨੇ ਆਪਣੇ ਘਰਦਿਆਂ ਨੂੰ। ਉਹ ਕੌਣ ਹੈ? ਜਜ਼ਬਾਤੀ ਲੋਕ ਤੇ ਮਾਨਸਿਕ ਤੌਰ ਤੇ ਬੋਲੋ ਕਮਜ਼ੋਰ। ਮਾਨਸਿਕ ਤੌਰ ਤੇ ਕਮਜ਼ੋਰ ਕੀ? ਸਹਿਣਸ਼ੀਲਤਾ ਹੀ ਨਹੀਂ ਹੈ। ਮਾਨਸਿਕ ਤੌਰ ਤੇ ਕਮਜ਼ੋਰ ਕਿਉਂ ਕਹਿੰਦਾ ਮੈਂ? ਸਹਿਣਸ਼ੀਲਤਾ ਨਹੀਂ ਹੈ। ਮੈਂ ਜਿਉਂਦੀ ਜਾਗਦੀ ਉਦਾਹਰਨ ਬੈਠਾ ਤੁਹਾਡੇ ਮੂਹਰੇ। ਕਿੰਨੇ ਬੰਦੇ ਉਰੇ ਆਉਂਦੇ ਆ? ਮੇਰੇ ਨਾ ਹੱਥਾਂ ਦੇ ਵਿੱਚ ਨੂੰ ਲੱਖ ਦੇ ਨੇੜੇ ਤੇੜੇ ਐਡਿਕਟ ਬੰਦਾ ਲੰਘ ਗਿਆ ਮੇਰੇ ਇੰਨੇ ਸਾਲਾਂ ਦੇ ਸਫ਼ਰ ਦੇ ਵਿੱਚ। ਗੁਰੂ ਜੀ ਠੀਕ ਆ ਗੱਲ, ਗਲਤ ਹੈ? ਠੀਕ ਆ ਗੱਲ, ਮੰਨਦੇ ਹੋ? ਲੱਖ ਦੇ ਨੇੜੇ ਬੰਦਾ ਲੰਘ ਗਿਆ। ਲੱਖ ਦੇ ਲੱਖ ਬੰਦੇ ਨੇ ਪਹਿਲਾ ਮਹੀਨਾ ਜਾਂ ਪਹਿਲੇ ਦੋ ਮਹੀਨੇ ਮੈਨੂੰ ਗਾਲਾਂ ਹੀ ਕੱਢੀਆਂ, ਮੰਦਾ ਚੰਗਾ ਬੋਲਿਆ, ਤੇ ਲੱਖ ਦੇ ਵਿੱਚੋਂ ਪੰਜਾਹ ਹਜ਼ਾਰ ਨੇ ਜਾ ਕੇ ਵੀ ਬੋਲਿਆ ਹੋਊਗਾ। ਚੰਗਾ ਤਾਂ ਮੈਨੂੰ ਉਹਨਾਂ ਨੇ ਕਿਹਾ ਹੋਊਗਾ ਨਾ ਜਿਨ੍ਹਾਂ ਨੇ ਨਸ਼ਾ ਛੱਡਤਾ। ਜਿਹਨੇ ਨਸ਼ਾ ਨਹੀਂ ਛੱਡਿਆ ਉਹਨਾਂ ਵਿੱਚੋਂ ਬਹੁਤ ਘੱਟ ਬੰਦੇ ਆ ਜਿਨ੍ਹਾਂ ਨੇ ਮੈਨੂੰ ਚੰਗਾ ਕਿਹਾ ਹੋਊਗਾ, ਮਾੜਾ ਬੋਲਿਆ ਹੋਊਗਾ। ਔਰ ਮੈਨੂੰ ਪਤਾ ਵੀ ਹੈ ਬਹੁਤ ਬਾਰੇ, ਔਰ ਮੈਨੂੰ ਮਿਲਦੇ ਆ, ਮੇਰੇ ਬਾਰੇ ਮਾਵਾਂ ਭੈਣਾਂ ਦੀ ਗਾਲਾਂ ਵੀ ਕੱਢੀ ਵੀ ਹੁੰਦੀ ਆ, ਜਾਂ ਮੇਰੇ ਸਾਹਮਣੇ ਉਹਨੇ ਮੈਂ ਮੈਂ ਬੋਲਦਾ ਨਹੀਂ, ਮੈਂ ਕੁਝ ਨਹੀਂ ਕਹਿੰਦਾ। ਕਾਰਨ ਉਹਦਾ ਮੇਰੇ 'ਚ ਸਹਿਣਸ਼ੀਲਤਾ ਵੱਧ ਗਈ। ਸਹਿਣਸ਼ੀਲਤਾ ਕਿਵੇਂ ਵਧੀ? ਮੇਰੇ 'ਚ ਗੁਰਬਾਣੀ ਕਰਕੇ ਵਧੀ ਹੈ, ਮੇਰੇ 'ਚ ਗੁਰੂ ਗ੍ਰੰਥ ਕਰਕੇ ਵਧੀ ਹੈ। ਮੈਂ ਬਾਣੀ ਨੂੰ ਸਮਝਿਆ, ਮੈਂ ਬਾਣੀ ਨੂੰ ਜਪਿਆ। ਤੁਸੀਂ ਤਾਂ ਜਪਜੀ ਸਾਹਿਬ ਨੂੰ ਸਮਝ ਲਓ ਤੇ ਜਪ ਜਾਓ, ਕਿਆ ਬਾਤ ਹੈ, ਧਰਤੀ ਤੇ ਦੇਵਤਿਆਂ ਵਰਗਾ ਜੀਵਨ ਹੋ ਜੂ ਤੁਹਾਡਾ। ਐਡੀ ਅਸੀਮ ਤਾਕਤ ਆ ਗੁਰਬਾਣੀ ਦੇ ਵਿੱਚ। ਤੁਹਾਡੇ ਅੰਦਰੋਂ ਨਫ਼ਰਤ ਮੁਕਾ ਦੇਣੀ ਹੈ ਮਹਾਰਾਜ ਨੇ, ਦਇਆ ਪਾ ਦੇਣੀ ਹੈ ਤੁਹਾਡੇ ਅੰਦਰ, ਦਇਆ, ਬਰਦਾਸ਼ਤ ਆਪੇ ਵੱਧ ਜਾਣੀ।
ਮਨ ਨੂੰ ਨੀਵਾਂ ਕਰਨਾ ਪੈਣਾ, ਮੱਤ ਉੱਚੀ ਕਰਨੀ ਪੈਣੀ ਹੈ। ਤੇ ਸਾਡਾ ਉਲਟਾ, ਸਾਡੀ ਮੱਤ ਨੀਵੀਂ ਆ ਤੇ ਮਨ ਸਾਡਾ ਬੋਲੋ ਉੱਚਾ, ਸਾਡਾ ਉਲਟਾ ਕੰਮ। ਰੋਜ਼ਾਨਾ ਅਰਦਾਸ ਕਰਦੇ ਹੋ, ਦੋਵੇਂ ਵੇਲੇ ਕਰਦੇ ਹੋ ਅਰਦਾਸ, ਅਰਦਾਸ ਸ਼ਾਮਲ ਹੁੰਦੇ ਹੋ, ਅਰਦਾਸ ਕਰਦੇ ਕਿਆ ਕਹਿੰਦੇ? ਸਿੱਖਾਂ ਨੂੰ ਮਨ ਨੀਵਾਂ ਤੇ ਮੱਤ ਉੱਚੀ ਬਖਸ਼ੀ। ਮੰਗਦੇ ਹਾਂ ਅਸੀਂ ਗੁਰੂ ਤੋਂ, ਪਰ ਜਿਉਂ ਅਸੀਂ ਉਲਟੇ ਪਾਸੇ ਰਹੇ ਹਾਂ, ਸਾਡਾ ਮਨ ਆਕੜ ਵਾਲਾ ਉੱਚਾ ਤੇ ਮੱਤ ਸਾਡੀ ਨੀਵੀਂ ਹੈ। ਅਸੀਂ ਕਿਸੇ ਔਰਤ ਨੂੰ ਵੀ ਨਹੀਂ ਬਖਸ਼ਦੇ ਗਾਲ ਕੱਢਣ ਲੱਗੇ। ਔਰਤ ਤਾਂ ਔਰਤ ਆ ਨਾ। ਮਹਾਰਾਜ ਸਾਨੂੰ ਕਿਹਾ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਔਰਤ ਔਰਤ ਆ, ਭਾਵੇਂ ਆਪਣੇ ਘਰ ਦੀ ਭਾਵੇਂ ਬੇਗਾਨੇ ਦੀ ਹੈ। ਮੱਤ ਨੂੰ ਉੱਚੀ ਚੱਕਣਾ ਪਊਗਾ, ਮਨ ਨੂੰ ਨੀਵਾਂ ਕਰਨਾ ਪਊਗਾ, ਫੇਰ ਤੁਹਾਡੇ 'ਚ ਸਬਰ ਸੰਤੋਖ ਆਊਗਾ, ਫੇਰ ਤੁਹਾਡੇ 'ਚ ਸਹਿਣਸ਼ੀਲਤਾ ਵਧੂਗੀ, ਪੇਸ਼ੈਂਸ ਵਧੂਗੀ। ਛੋਟੀ ਛੋਟੀ ਗੱਲ ਪਰ ਰੁੱਸ ਕੇ ਚਲੇ ਜਾਂਦੇ ਹੋ, ਫੋਨ ਬੰਦ ਕਰ ਦਿੰਦੇ ਹੋ, ਕਈ ਵਾਰ ਤਾਂ ਇੱਕ ਇੱਕ ਦੋ ਦੋ ਦਿਨ ਮੁੜਦੇ ਵੀ ਨਹੀਂ, ਦੱਸਦੇ ਵੀ ਨਹੀਂ ਵੀ ਕਿੱਥੇ ਆ। ਪਰਿਵਾਰ ਲੂੰਦਰਦਾ ਫਿਰਦਾ ਹੁੰਦਾ, ਕਿੱਡਾ ਕਮਲਾ ਇਹ, ਕਮਲਾ ਕੰਮ ਇਹ ਹੈ, ਇਹ ਅਕਲਮੰਦ ਬੰਦੇ ਵਾਲਾ ਕੰਮ ਤਾਂ ਹੈ ਨਹੀਂ ਇਹ। ਤੇ ਮੱਤ ਨੀਵੀਂ ਕਿਉਂ ਕਹਿੰਦਾ ਮੈਂ ਵੀ ਸਾਡਾ ਮਾਨਸਿਕ ਤੌਰ 'ਤੇ ਸਾਈਕੋਲੋਜੀਕਲੀ ਅਸੀਂ ਪੂਅਰ ਕਿਉਂ ਆ, ਇੰਨੀ ਛੋਟਾ ਕਿਉਂ ਆ? ਉਹਨਾਂ ਦੇ ਦੁੱਖ ਦੇ ਵਿੱਚੋਂ ਅਸੀਂ ਹੱਸਦੇ ਹਾਂ ਵੀ ਹੁਣ ਇਹਨੂੰ ਸਬਕ ਆ ਗਿਆ ਹੋਣਾ, ਉਹਨਾਂ ਨੂੰ ਪਤਾ ਲੱਗ ਗਿਆ, ਮੈਂ ਸਬਕ ਸਿਖਾਇਆ, ਫਿਰ ਮੈਂ ਦੱਸਿਆ, ਫਿਰ ਮੈਂ ਉਹਨੂੰ ਫਲਾਣੇ ਨੂੰ ਔਕਾਤ ਦਿਖਾਈ, ਫਿਰ ਮੈਂ ਫਲਾਣੇ ਨੂੰ ਨੀਵਾਂ ਕਰਿਆ, ਫਿਰ ਫਲਾਣੇ ਨੂੰ ਮੈਂ ਦੱਸਿਆ, ਫਿਰ ਮਿੰਨਤਾਂ ਕਰਦਾ ਤਾ, ਫਿਰ ਰੋਂਦਾ ਤਾ। ਸੱਚ ਆ ਗੱਲ ਗਲਤ ਆ? ਬੋਲੋ, ਸੱਚ ਆ ਨਾ ਗੱਲ? ਦੱਸੋ। ਫਿਰ ਆਏ ਸਾਡੇ ਅੰਦਰ ਗੰਦਗੀ, ਦੂਜੇ ਦੇ ਹੰਝੂ ਦੇ ਵਿੱਚੋਂ ਆਪਣੀ ਮੁਸਕਰਾਹਟ ਭਾਲਦਾ ਯਾਰ, ਕਿ ਕਾਹਦਾ ਬੰਦਾ ਹੈ? ਬੋਲੋ, ਠੀਕ ਹੈ ਗੱਲ ਗਲਤ ਆ? ਹਾਂਜੀ, ਆਪਣੇ ਆਪ ਨੂੰ ਬਿਹਤਰ ਬਣਾਉਣਾ, ਜਜ਼ਬਾਤੀ ਤੌਰ 'ਤੇ ਵੀ ਆਪਣੇ ਆਪ ਨੂੰ ਸਮਝਦਾਰ ਬਣਾਉਣਾ, ਮਜ਼ਬੂਤ ਕਰਨਾ, ਮਾਨਸਿਕ ਤੌਰ 'ਤੇ ਮਜ਼ਬੂਤ ਕਰਨਾ, ਸਹਿਣਸ਼ੀਲਤਾ, ਬਰਦਾਸ਼ਤ ਕਰਨ ਦੀ ਤਾਕਤ ਵਧਾਉਣੀ ਆਪਣੇ ਵਿੱਚ, ਫਿਰ ਲੋਟ ਆਊਗੀ ਕਹਾਣੀ। ਤੁਹਾਡੇ ਵਿੱਚੋਂ ਬਹੁਤਿਆਂ ਦੀ ਰਿਕਵਰੀ ਤਾਂ ਬਲੀਓ ਗੁੱਸੇ ਨਾਲ ਚੜ੍ਹਦੀ ਆ। ਬੋਲੋ, ਠੀਕ ਆ ਗੱਲ ਗਲਤ ਆ? ਵੀ ਗੁੱਸਾ ਚੜ੍ਹਿਆ ਨਹੀਂ ਤੇ ਨਸ਼ਾ ਕਰਿਆ ਨਹੀਂ।
ਰੋਜ਼ ਗ੍ਰਾਫ ਥੱਲੇ ਆਈ ਜਾਂਦਾ। ਬੋਲੋ, ਸੱਚ ਆ ਗੱਲ ਕਿ ਝੂਠ ਆ? ਹਾਂਜੀ, ਹਾਂ। ਹੁਣ ਤਾਂ ਨਾ ਉਮੀਦ ਵੀ ਹੋਣ ਲੱਗ ਗਏ ਵੀ ਇਹਨੇ ਨਹੀਂ ਠੀਕ ਹੋਣਾ, ਹੋਣ ਲੱਗ ਗਏ ਨਾ, ਹੈਂ, ਇਹਨੇ ਨਹੀਂ ਹੋਣਾ ਠੀਕ, ਐਦਾਂ ਕਹਿਣ ਲੱਗ ਗਏ। ਆਪਣੇ ਆਪ ਦਾ ਚਿੰਤਨ ਕਰਿਆ ਕਰੋ, ਆਪਣੇ ਆਪ ਨਾਲ ਗੱਲ ਕਰਿਆ ਕਰੋ, ਆਪਣੇ ਆਪ ਨੂੰ ਆਪ ਸਵਾਲ ਪੁੱਛਿਆ ਕਰੋ ਤੇ ਉਹਨਾਂ ਸਵਾਲਾਂ ਦੇ ਜਵਾਬ ਵੀ ਆਪਣੇ ਆਪ ਨੂੰ ਆਪ ਦਿਆ ਕਰੋ, ਪਰ ਇਮਾਨਦਾਰੀ ਦੇ ਨਾਲ, ਸੱਚੇ। ਐਵੇਂ ਨਾ ਆਪਣੇ ਆਪ ਨੂੰ ਸੋਚੀ ਚੱਲੋ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਘੈਂਟ ਹਾਂ। ਸਾਡੀ ਗੱਲ ਇਹ ਵੀ ਅਸੀਂ ਆਪਣੇ ਆਪ ਨੂੰ ਵਿਚਾਰੇ ਤੇ ਦੂਜਿਆਂ ਨੂੰ ਅਸੀਂ ਗਲਤ ਦੇਖਣ ਲੱਗੇ ਹੋਏ, ਦੂਜੇ ਨੂੰ ਅਸੀਂ ਮਾੜੇ ਦੇਖਦੇ, ਚਲਾਕ ਦੇਖਦੇ, ਝੂਠੇ ਦੇਖਦੇ। ਅਸੀਂ ਕਹਿੰਦੇ ਸਾਡਾ ਕੋਈ ਨਹੀਂ ਤਾਂ ਕਿਆ ਹੋ ਗਿਆ, ਇੱਕ ਵਾਰ ਮਾਫ ਕਰ ਦਿਓ। ਮਾਨਸਿਕ ਤੌਰ ਤੇ ਮਜ਼ਬੂਤ ਕਰਨਾ, ਜਜ਼ਬਾਤੀ ਤੌਰ ਤੇ ਮਜ਼ਬੂਤ ਕਰਨਾ, ਉਹਦੇ ਲਈ ਕਰਨਾ ਕਿਆ ਪਊਗਾ? ਸਹਿਣਸ਼ੀਲਤਾ ਵਧਾਉਣੀ। ਜਪਜੀ ਸਾਹਿਬ ਦੀ ਬਾਣੀ ਨੂੰ ਧਿਆਨ ਨਾਲ ਪੜ੍ਹੋ, ਆਤਮ ਚਿੰਤਨ ਕਰੋ, ਬੈਠਿਆ ਕਰੋ, ਗੁੱਸੇ ਨੂੰ ਘਟਾਓ ਆਪਣੇ ਨੂੰ, ਦੂਜਿਆਂ ਨੂੰ ਵੈਲਿਊ ਦਿਓ, ਦੂਜਿਆਂ ਨੂੰ ਸਮਝੋ, ਆਪਣੇ ਆਪ ਨੂੰ ਸਮਝੋ, ਪਰ ਪਹਿਲਾਂ ਐਵੇਂ ਨਾ ਆਪਣੇ ਜੀਵਨ ਨੂੰ ਨਰਕ ਬਣਾਓ। ਠੀਕ ਹੈ ਜੀ ਗੱਲ? ਹਾਂ।